ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰ ਰਿਹਾ, ਅਪਸੈਟ ਹੋ ਰਿਹਾ ਕੰਮ। ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਸੀ, ਕਿਤੇ ਕਿਵੇਂ, ਯਾਨੀ ਕਿ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਸੀ। ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਸੀ, ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ 'ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਅਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ, ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਕਰ ਲਈ। ਹੋਸਪਿਟਲ ਲੈ ਕੇ ਗਏ, ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਅਤੇ ਉਹ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੋ ਘੰਟੇ ਬਾਅਦ ਅਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ।
ਕਰਜ਼ੇ ਦੇ ਬੋਝ ਸੀ ਨਾ ਸਿਰ, ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ। ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਜੀ ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀਏ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ, ਇਸ ਦੇ ਕਾਰਨ ਹੀ ਉਹਨਾਂ ਨੇ ਕੀਤੀ ਹੈ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।